ਸ਼੍ਰੀ ਲਕਸ਼ਮੀ ਨਰਾਇਣ ਮਿੱਤਲ ਜੋ ਕਿ ਖਨੌਰੀ ਦੇ ਵਾਰਡ ਨੰਬਰ ਚਾਰ ਤੋਂ ਐਮ ਸੀ ਦੀ ਚੋਣ ਲੜ ਰਹੇ ਨੇ, ਉਹਨਾਂ ਦੇ ਪਿਤਾ ਸ੍ਰੀ ਸੁਭਾਸ਼ ਚੰਦ ਜੋ ਕਿ ਟਰੱਕ ਮਾਰਕੀਟ ਦੇ ਪ੍ਰਧਾਨ ਹਨ। ਆਓ ਸੁਣਦੇ ਹਾਂ ਕੀ ਕਹਿੰਦੇ ਹਨ ਚੋਣਾਂ ਸੰਬੰਧੀ ਆਪਣੇ ਬੇਟੇ ਲਕਸ਼ਮੀ ਨਰਾਇਣ ਉਰਫ ਸੈਂਟੀ ਮਿੱਤਲ ਬਾਰੇ।
ਮੈਂ ਸੁਭਾਸ਼ ਮਿੱਤਲ, ਪ੍ਰਧਾਨ ਟਰੱਕ ਮਾਰਕੀਟ ਖਨੌਰੀ। ਅੱਜ ਜੋ ਇਲੈਕਸ਼ਨ ਦਾ ਮਾਹੌਲ ਹੈ, ਇਹਦੇ ਵਿੱਚ ਮੇਰਾ ਬੇਟਾ ਛੋਟਾ ਲਕਸ਼ਮੀ ਨਰਾਇਣ ਸ਼ੰਟੀ ਮਿੱਤਲ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ, ਉਹ ਵਾਰਡ ਨੰਬਰ ਚਾਰ ਤੋਂ ਚੋਣ ਲੜ ਰਹੇ ਨੇ ਤੇ ਹੋਰ ਵੀ ਚੋਣ ਲੜ ਰਹੇ ਨੇ ਉਮੀਦਵਾਰ। ਸਭ ਦਾ ਹੱਕ ਹੈ ਚੋਣ ਲੜਨ ਦਾ, ਪਰ ਸਾਡਾ ਇੱਕ ਮਿਸ਼ਨ ਹੈ ਵੀ ਬੜੇ ਪਿਆਰ ਨਾਲ ਤੇ ਭਾਈਚਾਰੇ ਨਾਲ ਚੋਣ ਲੜੀ ਜਾਵੇ, ਉਹਦੇ ਵਿੱਚ ਕੋਈ ਗਲਤ ਪ੍ਰਯੋਗ ਨਾ ਕੀਤਾ ਜਾਵੇ। ਜਿਵੇਂ ਲੋਕ ਦਾਰੂ ਦਿੰਦੇ ਨੇ, ਪੈਸੇ ਵੰਡਦੇ ਨੇ, ਧਮਕੀਆਂ ਦਿੰਦੇ ਨੇ, ਸਾਡਾ ਐਸਾ ਕੋਈ ਮਿਸ਼ਨ ਨਹੀਂ ਹੈ। ਅਸੀਂ ਜਿਹੜੀ ਇਹ ਚੋਣਾਂ ਨੇ ਮਿਊਨਿਸਪੈਲਿਟੀ ਦੀਆਂ, ਇਹ ਭਾਈਚਾਰੇ ਦੀ ਚੋਣਾਂ ਨੇ। ਸਾਡੇ ਮੰਤਰੀ ਜੀ ਮੇਰੇ ਮੰਤਰੀ ਜੀ ਨੇ, ਪਰੰਤੂ ਮੈਂ ਉਹਨਾਂ ਨੂੰ ਬੜਾ ਭਾਈ ਕਹਿੰਦਾ। ਮੇਰਾ ਉਹਨਾਂ ਦਾ ਪੱਚੀ ਤੋਂ ਤੀਹ ਸਾਲ, ਪੈਂਤੀ ਸਾਲ ਦਾ ਵਾਹ ਹੈ। ਸ੍ਰੀ ਵਰਿੰਦਰ ਗੋਇਲ ਜੀ ਨੇ ਉਹਨਾਂ ਨੂੰ ਵੀ ਸਪੈਸ਼ਲੀ ਇਹੀ ਗੱਲ ਕਹੀ ਹੈ, ਬਾਰ-ਬਾਰ ਦੁਹਰਾਈ ਹੈ ਕਿ ਠੀਕ ਹੈ ਕਿ ਅਸੀਂ ਸਿੰਬਲ ਨਾਲ ਚੋਣ ਲੜ ਰਹੇ ਹਾਂ, ਪਰੰਤੂ ਸਾਡਾ ਜਿਹੜਾ ਮੇਨ ਮਨੋਰਥ ਹੈ ਭਾਈਚਾਰੇ ਨੂੰ ਕਾਇਮ ਰੱਖਣਾ ਹੈ, ਨਾ ਕਿ ਭਾਈਚਾਰਾ ਖਰਾਬ ਕਰਨਾ ਹੈ। ਤੇ ਉਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਚੋਣਾਂ ਤਾਂ ਆਣੀ ਜਾਣੀ ਚੀਜ਼ ਹੈ, ਜਿਹੜਾ ਭਾਈਚਾਰਾ ਇੱਕ ਵਾਰੀ ਖਰਾਬ ਹੋ ਗਿਆ ਉਹ ਸਾਰੀ ਉਮਰ ਪੂਰਾ ਨਹੀਂ ਹੋ ਸਕਦਾ। ਮੈਂ ਸਾਰੇ ਵਾਰਡ ਦੇ ਵੋਟਰਾਂ ਨੂੰ ਅਪੀਲ ਕਰਦਾ ਕਿ ਮੇਰੇ ਬੇਟੇ ਦਾ ਚੋਣ ਨਿਸ਼ਾਨ ਟਰੈਕਟਰ ਹੈ, ਵੀ ਟਰੈਕਟਰ ਤੇ ਮੋਹਰਾਂ ਲਾ ਕੇ ਇੱਕੀ ਤਰੀਕ ਨੂੰ ਆਪਣਾ ਇੱਕੀ ਕੀਮਤੀ ਵੋਟ ਸ਼੍ਰੀ ਸ਼ੰਟੀ ਮਿੱਤਲ ਜੀ ਨੂੰ ਪਾ ਕੇ ਕਾਮਯਾਬ ਕਰੋ। ਮੈਂ ਵਿਸ਼ਵਾਸ ਦਵਾਨਾ, ਕਿਉਂਕਿ ਮੈਂ ਪਹਿਲਾਂ ਵੀ ਚੋਣ ਲੜ ਚੁੱਕਿਆ, ਮੇਰਾ ਬੇਟਾ ਬੰਟੀ ਮਿੱਤਲ ਤੇ ਸਾਰਾ ਵਾਰਡ ਇਸ ਚੀਜ਼ ਦੀ ਗਵਾਹੀ ਦਿੰਦਾ ਹੈ ਕਿ ਜੇ ਬੰਟੀ ਮਿੱਤਲ ਨੇ ਕੋਈ ਵੀ ਐਸਾ ਕੰਮ ਨਹੀਂ ਕੀਤਾ ਜਿਹਨੂੰ ਨੀਵਾਂ ਸਾਨੂੰ ਦੇਖਣਾ ਪਵੇ। ਤੇ ਮੈਂ ਸਾਰੇ ਵਾਰਡ ਦਾ ਬਹੁਤ ਬਹੁਤ ਧੰਨਵਾਦੀ ਆ, ਜਿਨ੍ਹਾਂ ਨੇ ਸਾਨੂੰ ਬਹੁਤ ਪਿਆਰ ਤੇ ਸਮਰਥਨ ਦਿੱਤਾ। ਤੇ ਮੈਂ ਫਿਰ ਵੀ ਵਾਰਡ ਦੇ ਵੋਟਰਾਂ ਨੂੰ ਵਿਸ਼ਵਾਸ ਦਵਾਨਾ ਕਿ ਅਸੀਂ ਵਾਰਡ ਦੇ ਜੋ ਵੋਟਰ ਸਾਡੇ ਤੇ ਜਿਹੜਾ ਆਸ ਲਾ ਕੇ ਸਾਡੇ ਤੇ ਆਸ ਲਾਈ ਖੜੇ ਨੇ, ਅਸੀਂ ਉਹਨਾਂ ਦੇ ਆਸਾਂ ਤੇ ਪੂਰੇ ਉਤਰਾਂਗੇ। ਕੱਲੀ ਕੱਲੀ ਵੋਟ ਦਾ ਅਸੀਂ ਉਹਨਾਂ ਦਾ ਰਿਣ ਤਾਰਾਂਗੇ ਤੇ ਜੋ ਵੀ ਵਾਰਡ ਦੇ ਵਿਕਾਸ ਕਾਰ ਆਪਣੇ ਕਾਰਜ ਪੈਂਡਿੰਗ ਨੇ, ਜਿਸ ਤਰ੍ਹਾਂ ਅਹ ਆਪਣਾ ਪਾਣੀ ਦਾ ਹੋ ਗਿਆ, ਉਹ ਸਾਡੇ ਗੋਇਲ ਸਾਹਿਬ ਕਹਿ ਹੀ ਗਏ ਨੇ ਵੀ ਉਹ ਸੈਂਟਰ ਤੋਂ ਮਨਜ਼ੂਰ ਹੋ ਗਈ ਵੀ ਨਹਿਰੀ ਪਾਣੀ ਬਹੁਤ ਜਲਦੀ ਚਾਲੂ ਹੋ ਜਾਊਗਾ। ਬਾਕੀ ਜਿਹੜੇ ਹੋਰ ਕੰਮ ਪੈਂਡਿੰਗ ਨੇ ਉਹ ਬਹੁਤ ਜਲਦੀ ਪੂਰੇ ਹੋ ਜਾਣਗੇ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਫਿਰ ਬਾਰ-ਬਾਰ ਸਾਰੇ ਵੋਟਰਾਂ ਨੂੰ ਚਾਰ ਨੰਬਰ ਵਾਰਡ ਦੇ ਨੂੰ ਯਕੀਨ ਦਿਵਾਨਾ ਤੇ ਵਿਰੋਧੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਉਹ ਬਾਰ-ਬਾਰ ਇਹ ਗੱਲ ਕਹਿ ਰਹੇ ਨੇ ਕਿ ਧੱਕਾ ਹੋਊਗਾ, ਨਾ ਧੱਕਾ ਹੋਇਆ ਨਾ ਹੋਵੇਗਾ। ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਪੇਪਰ ਕੈਂਸਲ ਕਰਨਗੇ ਜੀ, ਐਸੀ ਕੋਈ ਗੱਲਬਾਤ ਨਹੀਂ। ਉਹਨਾਂ ਨੇ ਬਾਰ-ਬਾਰ ਸਾਨੂੰ ਬੁਲਾ ਕੇ ਸਾਰੇ ਵਾਰਡ, ਮੈਨੂੰ ਨਹੀਂ ਸਾਰਿਆਂ ਨੂੰ ਬੁਲਾ ਕੇ ਵੀ ਆਪਣੇ ਪੇਪਰ ਦਰੁਸਤ ਕਰ ਲਓ, ਕਿਸੇ ਦੇ ਪੇਪਰ ਕੈਂਸਲ ਨਹੀਂ ਕੀਤੇ। ਉਸ ਤੋਂ ਬਾਅਦ ਰਹੀ ਗੱਲ ਧੱਕੇ ਦੀ, ਮੈਂ ਨਹੀਂ ਮੰਨਦਾ ਇਸ ਚੀਜ਼ ਨੂੰ, ਧੱਕਾ ਨਹੀਂ ਹੋਏਗਾ ਬਿਲਕੁਲ ਵੀ। ਮੈਂ ਇਸ ਚੀਜ਼ ਦਾ ਵਿਸ਼ਵਾਸ ਦਵਾਉਣਾ, ਮੰਤਰੀ ਜੀ ਵੱਲੋਂ ਦਵਾਉਣਾ, ਉਹ ਮੰਤਰੀ ਵੱਲੋਂ, ਮੈਂ ਆਪਣੇ ਵੱਡੇ ਭਾਈ ਵੱਲੋਂ ਵੀ, ਇਹ ਕੈਬਨਿਟ ਮੰਤਰੀ ਵੱਲੋਂ, ਬਰਿੰਦਰ ਗੋਇਲ ਜੀ ਵੱਲੋਂ, ਇਹ ਸਾਰੇ ਵਾਰਡ ਦੇ ਵਾਸੀਆਂ ਨੂੰ ਯਕੀਨ ਦਿਵਾਉਣਾ, ਸਾਰੇ ਉਮੀਦਵਾਰਾਂ ਨੂੰ ਯਕੀਨ ਦਿਵਾਉਣਾ ਕਿ ਕੋਈ ਧੱਕੇ ਨਹੀਂ ਹੋਏਗਾ ਬਿਲਕੁਲ ਵੀ। ਉਹਦੇ ਵਾਸਤੇ ਅਸੀਂ ਇੱਕ WhatsApp number ਜਾਰੀ ਕਰ ਰਹੇ ਹਾਂ, ਜਿਹੜਾ ਅਸੀਂ ਸੁਰਿੰਦਰ ਸ਼ਰਮਾ ਜੀ ਸਾਡੇ ਇੰਚਾਰਜ ਆ ਇੱਥੋਂ ਦੇ ਆਪਣਾ ਆਮ ਆਦਮੀ ਪਾਰਟੀ ਦੇ, ਉਹ ਉਹਨਾਂ ਕਹਿੰਦੇ ਸਾਨੂੰ WhatsApp ਕਾਲ ਕਰੋ, ਜੇ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ ਅਸੀਂ ਉਸੇ ਟਾਈਮ ਉਹਦਾ ਫੌਰਨ ਐਕਸ਼ਨ ਲਵਾਂਗੇ। ਤੁਹਾਨੂੰ ਕੋਈ ਧਮਕੀ ਦੇ ਰਿਹਾ, ਐਸਾ ਕੁਝ ਨਹੀਂ ਹੈ। ਅ, ਸਾਰੀਆਂ ਵੋਟਾਂ ਬੜੀਆਂ ਅਮਨ ਸ਼ਾਂਤੀ ਨਾਲ ਹੋ ਰਹੀਆਂ ਨੇ ਤੇ ਮੈਂ ਸਾਰੇ ਉਮੀਦਵਾਰਾਂ ਨੂੰ ਫਿਰ ਬੇਨਤੀ ਕਰਦਾ ਕਿ ਬੜੇ ਅਮਨ ਤਰੀਕੇ ਨਾਲ ਚੋਣਾਂ ਲੜਨ, ਇਹ ਮਤਲਬ ਗਲਤ ਅਫਵਾਹਾਂ ਨਾ ਫੈਲਾਉਣ। ਬਹੁਤ ਬਹੁਤ ਧੰਨਵਾਦ।
ਤੁਹਾਡਾ ਚੋਣ ਨਿਸ਼ਾਨ ਕੀ ਹੈ?
ਸਾਡਾ ਚੋਣ ਨਿਸ਼ਾਨ ਟਰੈਕਟਰ ਹੈ ਜੀ। ਹਾਂ, ਪਿਛਲੀ ਵਾਰੀ ਸਾਡਾ ਟਰੈਕਟਰ ਸੀ, ਟਰੈਕਟਰ ਸੀ ਕਿਉਂਕਿ ਅਸੀਂ ਵੀ ਟਰੈਕਟਰ ਨਾਲ ਕੰਮ ਕਰਨ ਵਾਲੇ ਮਜ਼ਦੂਰ ਆਦਮੀ ਆ ਤੇ ਅਸੀਂ ਮਤਲਬ ਇਹ ਸੋਚਦੇ ਹਾਂ ਵੀ ਜਿੱਦਾਂ ਵੀ ਇਹ ਟਰੈਕਟਰ ਨਾਲ ਕਰਾਹਾ ਲਾ ਕੇ ਜਿਹੜੀ ਗੰਦਗੀ ਪੈਂਡਿੰਗ ਰਹਿ ਰਹੀ ਹੈ, ਕੁਛ ਸਾਫ਼ ਹੋ ਗਈ, ਕੁਛ ਹੋਰ ਕਰ ਦਾਂਗੇ।
ਤੁਹਾਡੀ ਨੂੰਹ ਰਾਣੀ ਬੇਟੀ ਉਹ ਅਹ, ਪਿਛਲੇ ਵਾਰ ਜਿੱਤੀ ਸੀ ਤੇ ਕੀ ਉਹਦੇ ਸੀ ਉਹਨਾਂ ਦਾ?
ਉਹਨਾਂ ਦਾ ਮੀਨਾਕਸ਼ੀ ਮਿੱਤਲ ਜੀ, ਉਹ ਵਾਰਡ ਨੰਬਰ ਚਾਰ ਤੋਂ ਬਹੁਤ ਵਧੀਆ ਸਮਰਥਨ ਸਾਨੂੰ ਵੋਟਰਾਂ ਨੇ ਦਿੱਤਾ।
ਵਾਈਸ ਪ੍ਰਧਾਨ ਸੀ।
ਹਾਂ, ਉਹ ਸੀਨੀਅਰ ਵਾਈਸ ਪ੍ਰਧਾਨ ਆਪਣਾ ਵਰਿੰਦਰ ਗੋਇਲ ਜੀ ਨੇ ਉਹਨਾਂ ਨੂੰ ਬਣਾਇਆ ਸੀ ਤੇ ਮੈਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਉਹਨਾਂ ਨੇ ਕੋਈ ਕੰਮ ਕੀਤਾ? ਉਹਨਾਂ ਨੇ ਚੰਗਾ ਕੰਮ ਕੀਤਾ?
ਹਾਂਜੀ।
ਕੋਈ ਚੰਗਾ ਕੰਮ ਕੀਤਾ ਉਹਨਾਂ ਨੇ?
ਹਾਂਜੀ ਹਾਂ, ਮੈਂ ਜਿੱਥੇ ਵੀ ਜੋ ਵੋਟਰਾਂ ਨੇ ਕੰਮ ਕਿਹਾ, ਜਿਹੜਾ ਹੋਣ ਵਾਲਾ ਸੀ ਕੰਮ ਉਹਨਾਂ ਨੇ ਸਾਰੇ ਕੀਤੇ ਆ। ਤੇ ਉਸ ਦੇ ਨਾਲ ਹੀ ਜਿਵੇਂ ਸਰਕਾਰ ਬਦਲੀ ਆ, ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕ ਤੇ ਹੋਰ ਵੀ ਸਫਾਈ ਦੇ ਤੇ ਹੋਰ ਕੰਮ 'ਚ ਬੜੀ ਤੇਜ਼ੀ ਆਈ ਹੈ। ਆ ਜਿਵੇਂ ਰੋਡ ਬਣੀ ਹੈ, ਸੜਕਾਂ ਦਾ ਕੰਮ, ਕੋਈ ਦਿੱਕਤ ਨਹੀਂ ਆਈ ਕੰਮਾਂ 'ਚ, ਮਤਲਬ ਆਪਾਂ ਉਹਨੂੰ ਬਿਹਤਰ ਕਹਿ ਸਕਦੇ ਹਾਂ। ਤੇ ਮਤਲਬ ਇਹੀ ਗੱਲ ਆ ਗਈ ਨਾ, ਜਿਵੇਂ ਸਾਡੀ ਇੱਕ ਭੈਣ ਆਪਣਾ ਉੱਥੋਂ ਰੋਪੜ ਤੋਂ ਮੰਤਰੀ ਜੀ ਕਹਿੰਦੇ ਸੀ ਵੀ ਇੱਕੋ ਦਮ ਬਦਲਾਅ ਆ ਜਾਏ, ਬਦਲਾਅ 'ਚ ਟਾਈਮ ਲੱਗਦਾ।
ਠੀਕ ਹੈ ਜੀ।
ਵੀ ਅੱਜ ਮੁੰਡਾ ਹੋ ਗਿਆ, ਹਾਂ ਪੜੋਸੀ ਵਧਾਈ ਦੇਣ ਆ ਗਏ, ਹਾਂ ਜੀ ਕੀ ਕੀ ਕਹਿੰਦੇ, ਬਹੁਤ ਵਧਾਈਆਂ ਜੀ ਮੁੰਡਾ ਹੋ ਗਿਆ। ਤਾਂ ਥੋੜ੍ਹੇ ਦਿਨ ਕਹਿੰਦੇ ਹਾਂ ਜੀ ਮੁੰਡਾ ਸਕੂਲ ਜਾਣ ਲੱਗ ਗਿਆ। ਐ- ਐਸੀਆਂ ਗੱਲਾਂ ਕਰਕੇ ਤੂੰ ਇਹ ਟਾਈਮ ਤਾਂ ਲੱਗਦਾ ਹੀ ਆ। ਸੱਤਰ ਸਾਲ ਦੀ ਗੰਦਗੀ ਜੋ ਕਾਂਗਰਸ ਨੇ ਫੈਲਾਈ ਆ, ਦੂਜੀਆਂ ਪਾਰਟੀਆਂ ਨੇ, ਹੁਣ ਸਾਡੇ ਪਤਾ ਕੀ ਹੈ, ਉੱਪਰ ਵੀ ਸਰਕਾਰ ਆਪਣਾ ਉਹਦੀ ਹੈ ਭ- ਭਗਵੰਤ ਮਾਨ ਦੀ ਜੀ ਦੀ, ਉਸ ਤੋਂ ਬਾਅਦ ਐਮਪੀ ਸਾਡਾ, ਐਮਐਲਏ ਸਾਡਾ, ਮੰਤਰੀ ਸਾਡਾ, ਤੇ ਅਸੀਂ ਚਾਹੁੰਦੇ ਵੀ ਸਾਡੇ ਇੱਥੇ ਵੀ ਸਰਕਾਰ ਜੋ ਆ ਉਹ ਆਮ ਆਦਮੀ ਪਾਰਟੀ ਦੀ ਰਲ ਮਿਲ ਕੇ ਬਣੇ। ਇਹ ਗੋਇਲ ਸਾਹਿਬ ਨੇ ਬਕਾਇਦਾ ਕਿਹਾ ਵੀ ਜਿਹੜਾ ਵੀ ਆ ਗਿਆ ਜਿੱਤ ਗਿਆ ਉਹ ਸਾਡਾ ਹੀ ਪਤਾ ਹੈ, ਐਸੀ ਗੱਲ ਨਹੀਂ ਹੈਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਇੱਥੇ ਕੋਈ ਪਾਰਟੀ ਬਾਜੀ ਵਾਲਾ ਇਲੈਕਸ਼ਨ ਹੈ ਨਹੀਂ।
ਠੀਕ ਹੈ।
ਮੈਂ ਹੋਰ ਦੱਸੋ, ਮੈਂ ਤਾਂ ਬਸ ਇੰਨਾ ਹੀ ਧੰਨਵਾਦ ਕਰਦਾ ਵੋਟਰਾਂ ਦਾ ਵੀ ਆਪਣੇ ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ ਇਲੈਕਸ਼ਨ ਲੜ ਰਹੇ ਨੇ, ਕੋਈ ਇੱਥੇ ਦਿੱਕਤ ਵਾਲੀ, ਕੋਈ ਖਹਿ ਵਾਸਤੇ ਵਾਲੀ ਕੋਈ ਗੱਲ ਨਹੀਂ ਹੈਗੀ। ਜੋ ਅਫਵਾਹ ਉਡਾਏ ਜਾ ਰਹੇ ਨੇ ਉਹ ਬਿਲਕੁਲ ਨਿਰਾਧਾਰ ਨੇ, ਉਹਨਾਂ 'ਚ ਕੋਈ ਸੱਚਾਈ ਨਹੀਂ ਹੈਗੀ।
ਠੀਕ ਹੈ।
ਇੱਕ ਵਾਰੀ ਮੈਂ ਫਿਰ ਬੀਬੀਸੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ, ਤੇ ਉਹਦੇ ਖਾਸ ਕਰਕੇ ਸਾਡੇ ਕਮਲੇਸ਼ ਗਾਂਧੀ ਜੀ ਜੋ ਕਿ ਮੇਰੇ ਬਹੁਤ ਨੀਅਰ ਐਂਡ ਡੀਅਰ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ।